ਜਦੋਂ ਉਹ ਜ਼ਕਰੀਆ ਖਾਨ ਕੋਲ ਪਹੁੰਚਿਆ ਤਾਂ ਉਹਨੇ ਪੁੱਛਿਆ ਕਿ ਇਹ ਕਿਹੜੇ ਲੋਕ ਆ ਜਿਹੜੇ ਜਿਨ੍ਹਾਂ ਨੇ ਮੈਂ ਭਾਰਤ ਨੂੰ ਲੁੱਟ ਕੇ ਆਇਆ ਤੇ ਇਹਨਾਂ ਨੇ ਮੈਨੂੰ ਲੁੱਟ ਲਿਆ। ਕਿ ਜਦੋਂ ਇਹਨਾਂ ਦੇ ਘਰ ਦੇ ਵਿੱਚ ਖੁਸ਼ੀ ਹੁੰਦੀ ਆ ਉਦੋਂ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੀ ਆ, ਪਰ ਕਹਿੰਦਾ ਜਿਸ ਦਿਨ ਇਹਨਾਂ ਦੇ ਘਰ ਦੇ ਵਿੱਚ ਕੋਈ ਮੌਤ ਹੁੰਦੀ ਆ, ਕੋਈ ਫੌਤ ਹੋ ਜਾਂਦਾ, ਇਹ ਉਸ ਦਿਨ ਵੀ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਆ। ਇੱਕ ਸਿੱਖ ਸੰਤ ਨੂੰ ਸ਼ਹੀਦ ਕੀਤਾ ਜਾ ਰਿਹਾ, ਇਹ ਚੀਕਾਂ ਉਹ ਨਹੀਂ ਮਾਰ ਰਿਹਾ, ਇਹ ਚੀਕਾਂ ਜਿਹੜੇ ਲੋਕ ਉਹਨੂੰ ਸ਼ਹੀਦ ਹੁੰਦਿਆਂ ਵੇਖ ਰਹੇ ਆ, ਇੱਥੇ ਖੜ੍ਹੇ ਆ, ਉਹ ਮਾਰ ਰਹੇ ਆ। ਪਰ ਜਦੋਂ ਜ਼ਿੰਦਗੀ ਥੋੜ੍ਹਾ ਜਿਹਾ ਰੰਗ ਬਦਲਦੀ ਆ ਜਾਂ ਦੋ ਚਾਰ ਦਰਵਾਜ਼ੇ ਬੰਦ ਮਿਲਦੇ ਆ ਨਾ, ਤੇ ਉਹੀ ਚੜ੍ਹਦੀ ਕਲਾ ਵਾਲਾ ਇਨਸਾਨ ਉਸ ਪਰਮਾਤਮਾ ਨਾਲ ਸ਼ਿਕਵੇ ਸ਼ਿਕਾਇਤਾਂ ਕਰਨ ਲੱਗ ਪੈਂਦਾ। ਸਿੱਖ ਬੀਬੀਆਂ 'ਤੇ ਤਸ਼ੱਦਦ ਹੁੰਦਾ ਸੀ, ਉਹਨਾਂ ਦੇ ਬੱਚਿਆਂ ਦੇ ਟੋਟੇ ਕਰਕੇ ਉਹਨਾਂ ਦੇ ਗਲਾਂ 'ਚ ਪਾਏ ਜਾਂਦੇ ਸੀ, ਉਹਨਾਂ ਦਾ ਹਾਰ ਬਣਾ ਕੇ ਉਹਨਾਂ ਦੇ ਗਲਾਂ 'ਚ ਪਾਇਆ ਜਾਂਦਾ ਸੀ। ਉਸ ਵੇਲੇ ਦਾ ਵਰਤਾਰੇ ਦਾ ਜ਼ਿਕਰ ਉਹਨਾਂ ਨੇ ਕੀਤਾ ਆ। ਜਿਸ ਕੌਮ ਦੀਆਂ ਭੈਣਾਂ ਇੰਨੀਆਂ ਸਿਦਕ ਵਾਲੀਆਂ ਹੋਣ, ਇੰਨੇ ਸਿਰੜ ਵਾਲੀਆਂ ਹੋਣ, ਉਹਨਾਂ ਨੂੰ ਕਿਵੇਂ ਹਰਾਇਆ ਜਾ ਸਕਦਾ, ਉਹਨਾਂ ਨੂੰ ਕਿਵੇਂ ਝੁਕਾਇਆ ਜਾ ਸਕਦਾ, ਕਿਵੇਂ ਤੋੜਿਆ ਜਾ ਸਕਦਾ। ਉਹ ਮਾਛੀਵਾੜੇ ਦੇ ਜੰਗਲਾਂ 'ਚ ਬੈਠਾ ਵੀ ਸਾਰਾ ਕੁਝ ਵਾਰ ਕੇ ਕਹਿ ਰਿਹਾ ਸੀ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਜਦੋਂ ਹਰ ਰੋਜ਼ ਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਆ ਨਾ, ਤੇ ਅਰਦਾਸ ਦੇ ਅੰਤ 'ਚ ਕਹਿੰਦੇ ਆ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਰ ਅਸਲ ਦੇ ਵਿੱਚ ਇਹ ਜਿਹੜਾ ਫਲਸਫਾ ਦਸ਼ਮੇਸ਼ ਪਿਤਾ ਨੇ ਚੜ੍ਹਦੀ ਕਲਾ ਵਾਲਾ ਦਿੱਤਾ ਹੈ ਆਪਾਂ ਨੂੰ, ਇਹਦਾ ਅਸਲੀ ਮਤਲਬ ਕੀ ਆ ਜਾਂ ਇੱਕ ਸਿੱਖ ਦੀ ਜ਼ਿੰਦਗੀ 'ਚ ਇਹਦਾ ਮਹੱਤਵ ਕੀ ਆ, ਇਹ ਮੈਨੂੰ ਲੱਗਦਾ ਕਿ ਆਪਣੇ 'ਚੋਂ ਬਹੁਤਿਆਂ ਨੂੰ ਨਹੀਂ ਪਤਾ। ਕਿਉਂਕਿ ਜਦੋਂ ਜ਼ਿੰਦਗੀ 'ਚ ਸਭ ਕੁਝ ਚੰਗਾ ਚੱਲਦਾ ਹੁੰਦਾ ਜਾਂ ਜ਼ਿੰਦਗੀ ਤੁਹਾਡੇ ਹਿਸਾਬ ਨਾਲ ਚੱਲਦੀ ਹੁੰਦੀ ਆ, ਉਦੋਂ ਸਾਨੂੰ ਐਂ ਲੱਗਦਾ ਕਿ ਮੈਂ ਬਹੁਤ ਚੜ੍ਹਦੀ ਕਲਾ ਵਾਲਾ ਇਨਸਾਨ ਆ, ਮੈਂ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ। ਪਰ ਜਦੋਂ ਜ਼ਿੰਦਗੀ ਥੋੜ੍ਹਾ ਜਿਹਾ ਰੰਗ ਬਦਲਦੀ ਆ ਜਾਂ ਦੋ ਚਾਰ ਦਰਵਾਜ਼ੇ ਬੰਦ ਮਿਲਦੇ ਆ ਨਾ, ਤੇ ਉਹੀ ਚੜ੍ਹਦੀ ਕਲਾ ਵਾਲਾ ਇਨਸਾਨ ਉਸ ਪਰਮਾਤਮਾ ਨਾਲ ਸ਼ਿਕਵੇ ਸ਼ਿਕਾਇਤਾਂ ਕਰਨ ਲੱਗ ਪੈਂਦਾ। ਉਹੀ ਉਹਨੂੰ ਕਹਿਣ ਲੱਗ ਪੈਂਦਾ ਕਿ ਮੇਰੇ ਉਹੀ ਉਹਦੇ ਨਾਲ ਰੋਸੇ ਕਰਨ ਲੱਗ ਪੈਂਦਾ ਕਿ ਪਰਮਾਤਮਾ ਮੇਰੀ ਜ਼ਿੰਦਗੀ 'ਚ ਇੰਨਾ ਦੁੱਖ ਕਿਉਂ। ਪਰ ਅਸਲ ਦੇ ਵਿੱਚ ਇਸ ਚੜ੍ਹਦੀ ਕਲਾ ਦਾ ਮਤਲਬ ਸਮਝਣ ਦੀ ਲੋੜ ਆ। ਇਹ ਚੜ੍ਹਦੀ ਕਲਾ ਜਿਹੜੀ ਦਸ਼ਮੇਸ਼ ਪਿਤਾ ਨੇ ਆਪਾਂ ਨੂੰ ਦਿੱਤੀ, ਇਹਦਾ ਮਤਲਬ ਸਿਰਫ ਇੱਕ ਫੋਕੀ ਮੋਟੀਵੇਸ਼ਨ ਰੱਖਣਾ ਨਹੀਂ ਆ, ਜਿਹੜੀ ਸਾਨੂੰ ਸਿਰਫ ਖੁਸ਼ੀ 'ਚ ਖੁਸ਼ ਹੋਣਾ ਸਿਖਾਉਂਦੀ ਆ। ਇਹਦਾ ਅਸਲੀ ਮਤਲਬ ਹੈਗਾ ਇੱਕ ਇਹ ਚੜ੍ਹਦੀ ਕਲਾ ਉਹ ਊਰਜਾ ਆ, ਉਹ ਤਾਕਤ ਆ, ਉਹ ਐਨਰਜੀ ਦਸ਼ਮੇਸ਼ ਪਿਤਾ ਨੇ ਆਪਾਂ ਨੂੰ ਦਿੱਤੀ ਹੈ ਜਿਹੜੀ ਮਾੜੇ ਸਮੇਂ 'ਚ ਵੀ ਸਾਨੂੰ ਥੱਕਣ, ਟੁੱਟਣ ਜਾਂ ਝੁਕਣ ਨਹੀਂ ਦਿੰਦੀ। ਇਹ ਉਹ ਪਰਮਾਤਮਾ ਨੇ ਥਾਪੜਾ ਦਿੱਤਾ ਆ ਜਿਹੜੀ ਸਾਨੂੰ ਮਾੜੇ ਸਮੇਂ 'ਚ ਵੀ ਹੌਸਲੇ ਬੁਲੰਦ ਰੱਖ ਕੇ ਅੱਗੇ ਵਧਣ ਵੱਲ ਤੋਰਦੀ ਆ। ਇਸ ਕਰਕੇ ਚਾਹੇ ਤੁਹਾਡੇ 'ਤੇ ਸੁੱਖ ਹੋਵੇ, ਤੁਹਾਡੇ 'ਤੇ ਦੁੱਖ ਹੋਵੇ, ਹਰ ਵੇਲੇ ਆਪਣੀ ਮੱਤ ਨੂੰ, ਆਪਣੇ ਸਿਰ ਨੂੰ ਗੁਰੂ ਦੇ ਚਰਨਾਂ 'ਚ ਜੋੜ ਕੇ ਉਹਦੇ ਭਾਣੇ 'ਚ ਰਹਿਣਾ, ਇਹ ਹੁੰਦਾ ਹੈ ਇੱਕ ਸਿੱਖ ਲਈ ਚੜ੍ਹਦੀ ਕਲਾ ਦਾ ਅਸਲੀ ਮਤਲਬ।
ਬੱਚੇ ਹਮੇਸ਼ਾ ਆਪਣੇ ਬਾਪ ਵੱਲ ਵੇਖਦੇ ਹੁੰਦੇ ਆ ਤੇ ਸਾਡੇ ਬਾਪ ਨੇ ਸਭ ਕੁਝ ਸਾਨੂੰ ਕਰਕੇ ਵਿਖਾਇਆ। ਉਹਨੇ ਆਪਣੇ ਚਾਰੇ ਪੁੱਤ ਵਾਰ ਕੇ ਸਾਡੇ ਤੋਂ ਕਿਹਾ ਸੀ ਕਿ ਉਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਉਹ ਮਾਛੀਵਾੜੇ ਦੇ ਜੰਗਲਾਂ 'ਚ ਬੈਠਾ ਵੀ ਸਾਰਾ ਕੁਝ ਵਾਰ ਕੇ ਕਹਿ ਰਿਹਾ ਸੀ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਹੁਣ ਸੋਚ ਕੇ ਵੇਖੋ ਕਿ ਜਿਸ ਬਾਪ ਨੇ ਆਪਣਾ ਸਾਰਾ ਕੁਝ ਵਾਰ ਕੇ ਵੀ ਅਕਾਲ ਦਾ ਸ਼ੁਕਰਾਨਾ ਕੀਤਾ ਹੋਵੇ, ਉਹਦੇ ਬੱਚੇ ਤਾਂ ਫਿਰ ਬਾਬਾ ਦੀਪ ਸਿੰਘ ਜੀ ਵਾਂਗੂ ਤਲੀ ਤੇ ਸੀਸ ਰੱਖ ਕੇ ਲੜਦੇ ਹੀ ਸੋਭਦੇ ਆ, ਨਾ ਕਿ ਸਾਡੇ ਵਰਗੇ ਜਿਹੜੇ ਗੱਲ-ਗੱਲ ਤੇ ਸ਼ਿਕਵੇ ਸ਼ਿਕਾਇਤਾਂ ਕਰਦੇ ਆ। ਇਹ ਜਿਹੜੀ ਚੜ੍ਹਦੀ ਕਲਾ ਦੀ ਊਰਜਾ ਸਿੱਖਾਂ ਨੂੰ ਦਿੱਤੀ ਆ, ਇਹਦੇ ਸਦਕੇ ਹੀ ਇੱਕੀ ਸਿੱਖਾਂ ਨੇ ਦਸ ਹਜ਼ਾਰ ਅਫਗਾਨਾਂ ਮੂਹਰੇ ਛਾਤੀਆਂ ਡਾਹੀਆਂ ਸੀ। ਇਸ ਚੜ੍ਹਦੀ ਕਲਾ ਦੇ ਸਦਕੇ ਹੀ, ਇਸ ਥਾਪੜੇ ਦੇ ਸਦਕੇ ਹੀ ਭਾਈ ਬਚਿੱਤਰ ਸਿੰਘ ਹੁਣਾਂ ਨੇ ਮੱਛਰੇ ਹਾਥੀ ਦਾ ਸਿਰ ਪਾੜਿਆ ਸੀ, ਉਹਨੂੰ ਢਾਹਿਆ ਸੀ। ਇਸ ਤਾਕਤ ਦੇ ਸਦਕੇ ਹੀ ਹਰੀ ਸਿੰਘ ਨਲਵੇ ਨੇ ਆਪਣੇ ਹੱਥਾਂ ਨਾਲ ਸ਼ੇਰ ਦਾ ਜਬਾੜਾ ਪਾੜਿਆ ਸੀ। ਤੇ ਇੱਦਾਂ ਦੀਆਂ ਅਣਗਿਣਤ ਸਿੱਖਾਂ ਦੀਆਂ ਚੜ੍ਹਦੀ ਕਲਾ ਵਾਲੀਆਂ ਗਾਥਾਵਾਂ ਇਤਿਹਾਸ 'ਚ ਦਰਜ ਆ। ਅੱਜ ਦੋ ਤਿੰਨ ਦਾ ਜ਼ਿਕਰ ਮੈਂ ਤੁਹਾਡੇ ਨਾਲ ਕਰਨਾ, ਜਿਹੜੀਆਂ ਮੈਂ ਸਕਾਲਰਸ ਤੋਂ ਜਾਂ ਆਪਣੇ ਢਾਡੀਆਂ ਤੋਂ ਸੁਣੀਆਂ ਆ ਜਾਂ ਪੜ੍ਹੀਆਂ ਆ। ਸਭ ਤੋਂ ਜਿਹੜਾ ਪਹਿਲਾ ਵਰਤਾਰਾ ਉਹ ਗਿਆਨੀ ਗਿਆਨ ਸਿੰਘ ਜੀ ਹੁਣਾਂ ਨੇ ਪੰਥ ਪ੍ਰਕਾਸ਼ ਪ੍ਰਾਚੀਨ ਦੇ ਵਿੱਚ ਉਹਦਾ ਜ਼ਿਕਰ ਕੀਤਾ। ਉਹਨਾਂ ਲਿਖਿਆ ਕਿ ਜਦੋਂ ਨਾਦਰ ਸ਼ਾਹ ਭਾਰਤ ਨੂੰ ਲੁੱਟ ਕੇ ਵਾਪਸ ਪਰਤ ਰਿਹਾ ਸੀ ਨਾ, ਤੇ ਖਾਲਸੇ ਦੇ ਹੱਥ ਚੜ੍ਹ ਗਿਆ, ਤੇ ਖਾਲਸੇ ਦੇ ਹੱਥੋਂ ਖਜ਼ਾਨਾ ਤਾਂ ਕੀ ਬਚਾਉਣਾ ਸੀ, ਉਹ ਆਪਣੀ ਜਾਨ ਮਸਾਂ ਹੀ ਬਚਾ ਕੇ ਤੇ ਭੱਜ ਕੇ ਆਪਣੀ ਉਹਨੇ ਜਾਨ ਬਚਾਈ। ਤੇ ਜਦੋਂ ਉਹ ਜ਼ਕਰੀਆ ਖਾਨ ਕੋਲ ਪੁੱਛਿਆ ਪਹੁੰਚਿਆ ਤਾਂ ਉਹਨੇ ਪੁੱਛਿਆ ਕਿ ਕਿਹੜੇ ਲੋਕ ਆ ਜਿਹੜੇ ਜਿਨ੍ਹਾਂ ਨੇ ਮੈਂ ਭਾਰਤ ਨੂੰ ਲੁੱਟ ਕੇ ਆਇਆ ਤੇ ਇਹਨਾਂ ਨੇ ਮੈਨੂੰ ਲੁੱਟ ਲਿਆ, ਮੈਂ ਜੋ ਕੁਛ ਵੀ ਉੱਥੋਂ ਲੈ ਕੇ ਆਇਆ ਸੀ ਸਾਰਾ ਕੁਛ ਆਪਣੇ ਕਬਜ਼ੇ 'ਚ ਕਰ ਲਿਆ। ਤਾਂ ਜ਼ਕਰੀਆ ਖਾਨ ਕਹਿੰਦਾ ਕਿ ਇਹ ਐਸੀ ਕੌਮ ਆ ਜਿਹੜੀ ਅੱਜ ਤੱਕ ਕਿਸੇ ਤੋਂ ਪਸਤ ਨਹੀਂ ਹੋਈ, ਇਹਨਾਂ ਦੇ ਹੌਸਲੇ ਕੋਈ ਪਸਤ ਨਹੀਂ ਕਰ ਸਕਿਆ। ਨਾਦਰ ਸ਼ਾਹ ਕਹਿੰਦਾ ਕਿ ਇਹ ਕਿੱਦਾਂ ਹੋ ਸਕਦਾ ਕਿ ਕਦੇ ਹਾਰੇ ਹੀ ਨਾ ਹੋਣ, ਕਿਸੇ ਤੋਂ ਪਸਤ ਹੀ ਨਾ ਹੋਏ ਹੋਣ। ਤਾਂ ਜ਼ਕਰੀਆ ਫਿਰ ਤੋਂ ਕਹਿੰਦਾ ਕਿ ਇਹ ਤਾਂ ਕਰਕੇ ਨਹੀਂ ਹਾਰੇ ਅੱਜ ਤੱਕ ਕਿਉਂਕਿ ਇਹਨਾਂ ਦੇ ਗੁਰੂ ਨੇ, ਇਹਨਾਂ ਦੇ ਮੁਰਸ਼ਿਦ ਨੇ ਇਹਨਾਂ ਨੂੰ ਇੱਕ ਐਸੀ ਤਾਕਤ ਦਿੱਤੀ ਆ ਕਿ ਇਹ ਪਾਟੇ ਚੋਲਿਆਂ 'ਚ ਰਹਿ ਕੇ ਵੀ, ਘੋੜਿਆਂ ਦੀਆਂ ਕਾਠੀਆਂ 'ਤੇ ਸੌਂ ਕੇ, ਮੁੱਠ ਛੋਲਿਆਂ ਦੀ ਖਾ ਕੇ ਵੀ ਉਹਦੀ ਉਸਤਤ ਕਰਦੇ ਆ, ਪ੍ਰਮਾਤਮਾ ਦੇ ਗੁਣਗਾਨ ਕਰਦੇ ਆ, ਜੈਕਾਰੇ ਗਜਾਉਂਦੇ ਆ। ਉਹ ਕਹਿੰਦਾ ਕਿ ਆਮ ਤੌਰ 'ਤੇ ਦੁਨੀਆ ਦਾ ਚਲਨ ਹੁੰਦਾ ਕਿ ਜਦੋਂ ਕੋਈ ਖੁਸ਼ੀ ਹੁੰਦੀ ਆ, ਕੋਈ ਘਰ ਦੇ ਵਿੱਚ ਜਨਮ ਹੁੰਦਾ, ਉਦੋਂ ਮਿੱਠਾ ਬਣਾਇਆ ਜਾਂਦਾ, ਉਦੋਂ ਖੁਸ਼ੀ ਮਨਾਈ ਜਾਂਦੀ ਆ। ਪਰ ਉਹ ਕਹਿੰਦਾ, ਜ਼ਕਰੀਆ ਖਾਨ ਕਹਿੰਦਾ ਕਿ ਵਾਹਦ ਐਸੀ ਕੌਮ ਆ ਕਿ ਜਦੋਂ ਇਹਨਾਂ ਦੇ ਘਰ ਦੇ ਵਿੱਚ ਖੁਸ਼ੀ ਹੁੰਦੀ ਆ ਉਦੋਂ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੀ ਆ, ਉਸ ਦਿਨ ਇਹ ਮਿੱਠਾ ਬਣਾਉਂਦੇ ਆ, ਹਲਵਾ ਬਣਾਉਂਦੇ ਆ, ਜਾਣੀ ਕਿ ਕੜਾਹ ਪ੍ਰਸ਼ਾਦ।
ਪਰ ਕਹਿੰਦਾ ਜਿਸ ਦਿਨ ਇਹਨਾਂ ਦੇ ਘਰ ਦੇ ਵਿੱਚ ਕੋਈ ਮੌਤ ਹੁੰਦੀ ਆ, ਕੋਈ ਫੌਤ ਹੋ ਜਾਂਦਾ, ਇਹ ਉਸ ਦਿਨ ਵੀ ਉਸ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਆ, ਇਹ ਉਸ ਦਿਨ ਵੀ ਹਲਵਾ ਬਣਾਉਂਦੇ ਆ ਤੇ ਉਸ ਦਿਨ ਵੀ ਆਨੰਦ ਆਨੰਦ ਗਾਉਂਦੇ ਆ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਜ਼ਕਰੀਆ ਫਿਰ ਕਹਿੰਦਾ ਕਿ ਜਿਹੜਾ ਆਪਣੀ ਘਰ ਦੇ ਵਿੱਚ ਹੋਈ ਮੌਤ ਦਾ ਵੀ ਆਨੰਦ ਮਨਾਉਂਦਾ ਹੋਵੇ, ਸ਼ੁਕਰ ਮਨਾਉਂਦਾ ਹੋਵੇ, ਉਹਨੂੰ ਕਿਵੇਂ ਹਰਾਇਆ ਜਾ ਸਕਦਾ? ਫਿਰ ਨਾਦਰ ਸ਼ਾਹ ਨੇ ਤਾਈਓ ਕਿਹਾ ਸੀ ਕਿ ਇਹ ਕੌਮ ਇੱਕ ਦਿਨ ਦੁਨੀਆ ਤੇ ਰਾਜ ਕਰੂਗੀ, ਤੇ ਅਸੀਂ ਕੀਤਾ ਵੀ। ਇਹ ਆ ਸਿੱਖਾਂ ਦੀ ਚੜ੍ਹਦੀ ਕਲਾ। ਦੂਸਰਾ ਵਰਤਾਰਾ ਉਹ ਵੀ ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਉਹਦਾ ਜ਼ਿਕਰ ਆ ਕਿ ਜਦੋਂ ਭਾਈ ਮਣੀ ਸਿੰਘ ਹੁਣਾਂ ਦੀ ਸ਼ਹੀਦੀ ਬੰਦ-ਬੰਦ ਕੱਟ ਕੇ ਜਿਹੜੀ ਸ਼ਹੀਦੀ ਹੋ ਰਹੀ ਸੀ ਲਾਹੌਰ ਦੇ ਚੌਂਕ ਦੇ ਵਿੱਚ, ਉਸ ਵੇਲੇ ਉੱਥੋਂ ਇੱਕ ਫਕੀਰ ਲੰਘਦਾ ਆ ਤੇ ਉਹ ਭੀੜ ਨੂੰ ਜੁੜੀ ਵੇਖ ਕੇ ਉੱਥੇ ਰੁਕ ਜਾਂਦਾ। ਉਹ ਭੀੜ ਨੂੰ ਪੁੱਛਦਾ ਕਿ ਕੀ ਹੋ ਰਿਹਾ, ਤੇ ਭੀੜ ਦੇ ਵਿੱਚ ਖੜ੍ਹਾ ਇੱਕ ਇਨਸਾਨ ਜਵਾਬ ਦਿੰਦਾ ਕਿ ਇੱਕ ਸਿੱਖ ਸੰਤ ਨੂੰ ਸ਼ਹੀਦ ਕੀਤਾ ਜਾ ਰਿਹਾ। ਉਹ ਫਿਰ ਪੁੱਛਦਾ ਫਕੀਰ ਕਿ ਕਿਵੇਂ ਸ਼ਹੀਦ ਕੀਤਾ ਜਾ ਰਿਹਾ, ਤਾਂ ਉਹ ਇਨਸਾਨ ਜਵਾਬ ਦਿੰਦਾ ਕਿ ਉਹਦੇ ਬੰਦ-ਬੰਦ ਕੱਟ ਕੇ ਉਹਨੂੰ ਸ਼ਹੀਦ ਕੀਤਾ ਜਾ ਰਿਹਾ। ਫਿਰ ਉਹ ਅੱਗਿਓਂ ਸਵਾਲ ਕਰਦਾ, ਸੂਫੀ ਕਹਿੰਦਾ ਕਿ ਜੇ ਉਹਦੇ ਬੰਦ-ਬੰਦ ਕੱਟੇ ਜਾ ਰਹੇ ਆ, ਫਿਰ ਉਹ ਚੀਕਾਂ ਇੰਨੀ ਹੌਲੀ ਸੁਰ 'ਚ ਕਿਉਂ ਮਾਰ ਰਿਹਾ? ਤੇ ਉਹ ਇਨਸਾਨ ਜਵਾਬ ਦਿੰਦਾ, ਉਹ ਕਹਿੰਦਾ ਕਿ ਬਾਬਾ ਤੂੰ ਸ਼ਾਇਦ ਚੰਗੀ ਤਰ੍ਹਾਂ ਸੁਣਿਆ ਨਹੀਂ, ਇੱਕ ਸਿੱਖ ਸੰਤ ਨੂੰ ਸ਼ਹੀਦ ਕੀਤਾ ਜਾ ਰਿਹਾ, ਇਹ ਚੀਕਾਂ ਉਹ ਨਹੀਂ ਮਾਰ ਰਿਹਾ, ਇਹ ਚੀਕਾਂ ਜਿਹੜੇ ਲੋਕ ਉਹਨੂੰ ਸ਼ਹੀਦ ਹੁੰਦਿਆਂ ਵੇਖ ਰਹੇ ਆ, ਇੱਥੇ ਖੜ੍ਹੇ ਆ, ਉਹ ਮਾਰ ਰਹੇ ਆ। ਤਾਂ ਫਿਰ ਸੂਫੀ ਉੱਪਰ ਵੱਲ ਨੂੰ ਹੱਥ ਕਰਕੇ ਕਹਿੰਦਾ ਕਿ ਹੇ ਅੱਲਾ, ਸਿੱਖਾਂ 'ਚ ਵੀ ਮਨਸੂਰ ਪੈਦਾ ਹੋ ਗਏ। ਫਿਰ ਉਹ ਜਿਹੜਾ ਲਾਹੌਰ ਨਿਵਾਸੀ ਆ ਉਹਦਾ ਜਵਾਬ ਦਿੰਦਾ ਆ, ਉਹ ਕਹਿੰਦਾ ਕਿ ਬਾਬਾ ਕਿਹੜੀਆਂ ਗੱਲਾਂ ਕਰਦਾ, ਕਿਹੜੀ ਦੁਨੀਆ 'ਚ ਰਹਿਣਾ, ਇਹ ਤੇ ਪੰਥ ਹੀ ਮਨਸੂਰਾਂ ਦਾ। ਸੋ ਇਹ ਉਹ ਮਨ ਉਹ ਪੰਥ ਆ ਜਿੱਥੇ ਸਾਡੇ ਬਾਬੇ ਨੇ ਕਿਹਾ ਸੀ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਇਹ ਤਾਂ ਪੰਥ ਹੀ ਮਨਸੂਰਾਂ ਦਾ, ਇੱਥੇ ਹਰ ਕੋਈ ਮਨਸੂਰ ਆ। ਸੋ ਇਹ ਆ ਸਿੱਖਾਂ ਦੀ ਚੜ੍ਹਦੀ ਕਲਾ। ਤੇ ਤੀਸਰਾ ਵਰਤਾਰਾ ਉਹ ਭਾਈ ਜਗਦੀਪ ਸਿੰਘ ਜੀ ਹੁਣਾਂ ਨੇ ਆਪਣੇ ਨਾਵਲ ਦੇ ਵਿੱਚ ਹੰਨੇ ਹੰਨੇ ਪਾਤਸ਼ਾਹੀ ਦੇ ਵਿੱਚ ਉਹਦਾ ਜ਼ਿਕਰ ਕੀਤਾ ਕਿ ਜਦੋਂ ਮੀਰ ਮੰਨੂ ਦੀ ਕੈਦ ਦੇ ਵਿੱਚ ਸਿੱਖ ਬੀਬੀਆਂ 'ਤੇ ਤਸ਼ੱਦਦ ਹੁੰਦਾ ਸੀ, ਉਹਨਾਂ ਦੇ ਬੱਚਿਆਂ ਦੇ ਟੋਟੇ ਕਰਕੇ ਉਹਨਾਂ ਦੇ ਗਲਾਂ 'ਚ ਪਾਏ ਜਾਂਦੇ ਸੀ, ਉਹਨਾਂ ਦਾ ਹਾਰ ਬਣਾ ਕੇ ਉਹਨਾਂ ਦੇ ਗਲਾਂ 'ਚ ਪਾਇਆ ਜਾਂਦਾ ਸੀ, ਉਸ ਵੇਲੇ ਦਾ ਵਰਤਾਰੇ ਦਾ ਜ਼ਿਕਰ ਉਹਨਾਂ ਨੇ ਕੀਤਾ ਆ। ਉਹ ਕਹਿੰਦੇ ਕਿ ਇੱਕ ਦਿਨ ਮੀਰ ਮੰਨੂ ਦੀ ਕੈਦ ਦੇ ਵਿੱਚ ਬੈਠੀ ਬੀਬੀ ਨੇ ਇੱਕ ਮੁਗਲ ਸਿਪਾਹੀ ਨੂੰ ਆਵਾਜ਼ ਮਾਰੀ ਤੇ ਦੂਸਰਾ ਮੁਗਲ ਸਿਪਾਹੀ ਉਹਨੂੰ ਕਹਿੰਦਾ ਕਿ ਉਹ ਬੀਬੀ ਤੈਨੂੰ ਆਵਾਜ਼ ਮਾਰ ਰਹੀ ਆ, ਤੇ ਨਾਲ ਹੀ ਉਹ ਕਹਿੰਦਾ ਕਿ ਉਹ ਜੋ ਕੁਛ ਵੀ ਬੀਬੀ ਤੇਰੇ ਤੋਂ ਮੰਗੂਗੀ ਨਾ ਉਹਨੂੰ ਦੇ ਦੇਈਂ।
ਕਿਉਂਕਿ ਉਹ ਕਹਿੰਦਾ ਕਿ ਅਸੀਂ ਹੁਕਮ ਦੇ ਬੱਝੇ ਜ਼ਰੂਰ ਹਾਂ, ਪਰ ਇਹਨਾਂ ਨਵਾਬਾਂ ਵਰਗੇ, ਇਹਨਾਂ ਰਾਜਿਆਂ ਵਰਗੇ ਕਠੋਰ ਨਹੀਂ। ਜਿੰਨਾ ਇਹਨਾਂ ਬੀਬੀਆਂ 'ਤੇ ਜ਼ੁਲਮ ਹੋ ਰਿਹਾ, ਅਸੀਂ ਇੰਨੇ ਜ਼ਾਲਮ ਨਹੀਂ ਕਿ ਇਹਨਾਂ ਦੀ ਕੋਈ ਗੱਲ ਵੀ ਨਾ ਮੰਨ ਸਕੀਏ। ਸੋ ਉਹ ਕਹਿੰਦਾ ਕਿ ਜੋ ਕੁਛ ਉਹ ਤੇਰੇ ਤੋਂ ਮੰਗੂਗੀ ਨਾ, ਉਹਨੂੰ ਦੇ ਦੀਂ। ਫਿਰ ਜਦੋਂ ਉਹ ਸਿਪਾਹੀ ਬੀਬੀ ਦੀ ਗੱਲ ਸੁਣ ਕੇ ਵਾਪਸ ਆਉਂਦਾ ਤੇ ਉਹ ਉੱਚੀ ਉੱਚੀ ਰੋ ਰਿਹਾ ਹੁੰਦਾ। ਉਹ ਪਹਿਲਾ ਸਿਪਾਹੀ ਉਹਨੂੰ ਕਹਿੰਦਾ ਕਿ ਕੀ ਹੋ ਗਿਆ, ਤੂੰ ਰੋ ਕਿਉਂ ਰਿਹਾ? ਤਾਂ ਉਸ ਸਿਪਾਹੀ ਤੋਂ ਕੋਈ ਜਵਾਬ ਨਹੀਂ ਦਿੱਤਾ ਜਾਂਦਾ। ਉਹ ਫਿਰ ਉਹਨੂੰ ਪੁੱਛਦਾ ਕਿ ਐਨ ਐਸਾ ਬੀਬੀ ਨੇ ਤੇਰੇ ਤੋਂ ਕੀ ਮੰਗ ਲਿਆ ਕਿ ਤੂੰ ਰੋ ਰਿਹਾ ਹੈ? ਐਸ ਇਹੋ ਜਿਹੀ ਕਿਹੜੀ ਗੱਲ ਹੋ ਗਈ ਵੀ ਇੰਨਾ ਉੱਚੀ ਉੱਚੀ ਰੋ ਰਿਹਾ? ਫਿਰ ਉਸ ਸਿਪਾਹੀ ਨੇ ਰੋਂਦੇ ਰੋਂਦੇ ਜਵਾਬ ਦਿੱਤਾ। ਉਹ ਪਤਾ ਕੀ ਕਹਿੰਦਾ? ਉਹ ਕਹਿੰਦਾ ਕਿ ਮੈਂ ਜਦੋਂ ਬੀਬੀ ਕੋਲ ਗਿਆ ਨਾ, ਉਹਨੇ ਮੈਨੂੰ ਕਿਹਾ ਕਿ ਜਿਹੜਾ ਹਾਰ ਬੱਚੇ ਦੇ ਟੋਟਿਆਂ ਵਾਲਾ ਤੂੰ ਮੇਰੇ ਗਲ 'ਚ ਪਾ ਕੇ ਗਿਆ ਨਾ, ਇਹ ਅਸਲ 'ਚ ਮੇਰੇ ਪੁੱਤ ਦਾ ਨਹੀਂ। ਮੇਰੇ ਬੱਚੇ ਦੇ ਟੋਟਿਆਂ ਦਾ ਹਾਰ ਤੂੰ ਉਸ ਮਾਈ ਦੇ ਗਲ ਵਿੱਚ ਪਾਇਆ ਹੋਇਆ, ਉੱਥੋਂ ਹਾਰ ਲੈ ਕੇ ਮੇਰੇ ਗਲ 'ਚ ਪਾ, ਤੇ ਇਹ ਬੱਚੇ ਦੇ ਟੋਟਿਆਂ ਵਾਲਾ ਹਾਰ ਇਹਦੀ ਮਾਂ ਲੱਭ ਕਿੱਥੇ ਆ ਤੇ ਇਹ ਹਾਰ ਉਹਦੇ ਗਲ 'ਚ ਪਾ। ਉਹ ਦੋਨੋਂ ਸਿਪਾਹੀ ਆਪਸ 'ਚ ਗੱਲਾਂ ਕਰਨ ਲੱਗ ਪਏ ਕਿ ਜਿਸ ਕੌਮ ਦੀਆਂ ਮਾਵਾਂ, ਜਿਸ ਕੌਮ ਦੀਆਂ ਭੈਣਾਂ ਇੰਨੀਆਂ ਸਿਦਕ ਵਾਲੀਆਂ ਹੋਣ, ਇੰਨੇ ਸਿਰੜ ਵਾਲੀਆਂ ਹੋਣ, ਉਹਨਾਂ ਨੂੰ ਕਿਵੇਂ ਹਰਾਇਆ ਜਾ ਸਕਦਾ, ਉਹਨਾਂ ਨੂੰ ਕਿਵੇਂ ਝੁਕਾਇਆ ਜਾ ਸਕਦਾ, ਕਿਵੇਂ ਤੋੜਿਆ ਜਾ ਸਕਦਾ। ਇਹ ਆ ਸਿੱਖਾਂ ਦੀ ਚੜ੍ਹਦੀ ਕਲਾ ਤੇ ਇੱਦਾਂ ਦੇ ਅਣਗਿਣਤ ਵਰਤਾਰੇ ਇਤਿਹਾਸ 'ਚ ਦਰਜ ਆ, ਕਿਉਂਕਿ ਅਸੀਂ ਉਸ ਕੌਮ ਦੇ ਵਾਰਸ ਹਾਂ ਜਿਨ੍ਹਾਂ ਦੇ ਬਾਬੇ ਦਾਦਿਆਂ ਨੇ ਤਲੀ 'ਤੇ ਸੀਸ ਰੱਖ ਕੇ ਜੰਗਾਂ ਲੜੀਆਂ, ਜ਼ਾਲਮ ਦੇ ਜ਼ੁਲਮ ਦੇ ਅੱਗੇ ਛਾਤੀ ਡਾਹ ਕੇ ਜੰਗਾਂ ਲੜੀਆਂ, ਨੇਜਿਆਂ 'ਤੇ ਪਰੋਏ ਜਾਂਦਿਆਂ ਜੈਕਾਰੇ ਲਾਏ ਆ। ਹੁਣ ਮੈਨੂੰ ਦੱਸੋ ਕਿ ਜਿਹੜੇ ਅਸੀਂ ਉਸ ਕੌਮ ਦੇ ਵਾਰਸ ਹੋ ਕੇ ਗੱਲ ਗੱਲ 'ਤੇ ਸ਼ਿਕਵੇ ਸ਼ਿਕਾਇਤਾਂ ਕਰਦੇ, ਰੋਂਦੇ ਧੋਂਦੇ ਸੋਭਦੇ ਹਾਂ? ਜੇ ਨਹੀਂ ਤੇ ਫਿਰ ਹਰ ਵੇਲੇ ਚੜ੍ਹਦੀ ਕਲਾ 'ਚ ਰਿਹਾ ਕਰੋ, ਚੜ੍ਹਦੀ ਕਲਾ ਕਿਹਾ ਕਰੋ, ਚੜ੍ਹਦੀ ਕਲਾ ਬਾਰੇ ਸੋਚਿਆ ਕਰੋ, ਕਿਉਂਕਿ ਜਦੋਂ ਤੁਹਾਡੀ ਸੋਚ, ਤੁਹਾਡੇ ਬੋਲ 'ਚ ਚੜ੍ਹਦੀ ਕਲਾ ਰਹੂਗੀ, ਫਿਰ ਹਰ ਵੇਲੇ ਜ਼ਿੰਦਗੀ 'ਚ ਵੀ ਚੜ੍ਹਦੀ ਕਲਾ ਰਹੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।